ਸਤਿ ਸ਼੍ਰੀ ਅਕਾਲ ਦੋਸਤੋ, ਸਟੂਡੈਂਟ ਆਰਗੇਨਾਈਜੇਸ਼ਨ ਸੱਥ ਦੇ ਵੱਲੋਂ ਸਤਾਈ ਅਕਤੂਬਰ ਮੰਡੇ ਨੂੰ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਸੈਮੀਨਾਰ ਕਰਵਾਇਆ ਜਾ ਰਿਹਾ ਸੀਗਾ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ। ਪਰ ਪੰਜਾਬ ਯੂਨੀਵਰਸਿਟੀ ਦੀ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਸਾਨੂੰ ਸੈਮੀਨਾਰ ਕਰਵਾਉਣ ਦੀ ਪਰਮਿਸ਼ਨ ਨਹੀਂ ਦਿੱਤੀ ਗਈ। ਉਸ ਸੈਮੀਨਾਰ ਦੇ ਵਿੱਚ ਸਿੱਖ ਹਿਸਟੋਰੀਅਨ ਸਰਦਾਰ ਅਜਮੇਰ ਸਿੰਘ ਜੀ ਮੁੱਖ ਬੁਲਾਰੇ ਵਜੋਂ ਆ ਰਹੇ ਸੀਗੇ ਤੇ ਨਾਲ ਭਾਈ ਅਮਰਜੀਤ ਸਿੰਘ ਖਾਲੜਾ ਜੀ, ਜੋ ਕਿ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਭਰਾ ਨੇ, ਉਹਨਾਂ ਨੇ ਵੀ ਵਿਸ਼ੇਸ਼ ਤੌਰ ਤੇ ਪਹੁੰਚਣਾ ਸੀਗਾ। ਪਰ ਜਦੋਂ ਅਸੀਂ ਸੈਮੀਨਾਰ ਕਰਵਾਉਣ ਦੇ ਵਾਸਤੇ ਆਡੀਟੋਰੀਅਮ ਦੀ ਬੁਕਿੰਗ ਵਾਸਤੇ ਇਹਨਾਂ ਨੂੰ ਇੱਕ ਲੈਟਰ ਦਿੱਤੀ, ਇਹਨਾਂ ਨੇ ਸਾਨੂੰ ਲੈਟਰ ਦੇ ਵਿੱਚ ਇਹ ਲਿਖਤਾ ਕਿ ਅਸੀਂ ਤੁਹਾਨੂੰ ਜਿਹੜਾ ਆਡੀਟੋਰੀਅਮ ਆ ਉਹ ਨਹੀਂ ਦੇ ਸਕਦੇ। ਜਦੋਂ ਡੀਐਸਡਬਲਯੂ ਅਮਿਤ ਚੌਹਾਨ ਦੇ ਨਾਲ ਗੱਲ ਕੀਤੀ ਗਈ ਕਿ ਸਾਨੂੰ ਤੁਸੀਂ ਰੈਕਮੈਂਡੇਸ਼ਨ ਕਿਉਂ ਨਹੀਂ ਦੇ ਰਹੇ, ਸਾਨੂੰ ਤੁਸੀਂ ਸੈਮੀਨਾਰ ਹਾਲ ਆਡੀਟੋਰੀਅਮ ਆ ਉਹ ਕਿਉਂ ਨਹੀਂ ਦੇ ਰਹੇ, ਉਹਨਾਂ ਦਾ ਜਵਾਬ ਇਹ ਸੀਗਾ ਕਿ ਤੁਹਾਡੇ ਜਿਹੜੇ ਸਪੀਕਰ ਆ, ਤੁਹਾਡੇ ਬੁਲਾਰੇ ਨੇ ਅਜਮੇਰ ਸਿੰਘ ਜੀ, ਉਹ ਇੱਕ ਡਿਸਪਿਊਟਡ ਪਰਸਨ ਨੇ ਜੋ ਕਿ ਇੱਕ ਸਮੇਂ ਤੇ ਅੰਡਰਗਰਾਉਂਡ ਰਹਿ ਚੁੱਕੇ ਨੇ ਤੇ ਅਸੀਂ ਇਸ ਤਰ੍ਹਾਂ ਦੇ ਪਰਸਨ ਨੂੰ ਪੰਜਾਬ ਯੂਨੀਵਰਸਿਟੀ ਦੇ ਵਿੱਚ ਆਉਣ ਨਹੀਂ ਦੇ ਸਕਦੇ। ਉਹਨਾਂ ਨੂੰ ਮੈਂ ਪੁੱਛਣਾ ਚਾਹੂੰਗਾ ਕਿ ਪ੍ਰਧਾਨ ਮੰਤਰੀ ਮੋਦੀ ਵੀ ਉੱਨੀ ਸੌ ਪਝੱਤਰ ਦੇ ਵਿੱਚ ਐਮਰਜੈਂਸੀ ਦੇ ਵੇਲੇ ਅੰਡਰਗਰਾਉਂਡ ਰਹੇ ਨੇ, ਪੰਜਾਬ ਦੇ ਵਿੱਚ ਆ ਕੇ ਉਹਨਾਂ ਨੇ ਸਿੱਖਾਂ ਦੇ ਭੇਸ ਦੇ ਵਿੱਚ ਆ ਕੇ ਸ਼ਰਨ ਲਈ ਆ, ਤੇ ਸਾਡੇ ਸਿੱਖ ਵਿਦਵਾਨਾਂ ਨੂੰ ਤੁਸੀਂ ਇਸ ਤਰ੍ਹਾਂ ਨਾਲ ਬੋਲ ਰਹੇ ਹੋ। ਅਸਲ ਦੇ ਵਿੱਚ ਜਿਹੜੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਆਰਐਸਐਸ ਕਾਬਜ ਧਿਰ ਆ, ਉਹਦੇ ਵਿੱਚ ਚਾਹੇ ਡੀਐਸਡਬਲਯੂ ਹੋਵੇ, ਚਾਹੇ ਰਜਿਸਟਰਾਰ ਹੋਵੇ, ਚਾਹੇ ਵਾਈਸ ਚਾਂਸਲਰ ਹੋਵੇ, ਆਪਦੀਆਂ ਇਹ ਪਾਲਿਸੀਜ਼ ਇੱਥੇ ਇੰਪਲੀਮੈਂਟ ਕਰਦੇ ਆ। ਉਹਨਾਂ ਪਾਲਿਸੀਜ਼ ਦੀ ਇੰਪਲੀਮੈਂਟੇਸ਼ਨ ਦੇ ਵਿੱਚ ਸਾਨੂੰ ਇਹ ਇੱਥੇ ਬਰੀਥਿੰਗ ਸਪੇਸ ਨਹੀਂ ਦਿੰਦੇ, ਸਾਡੀ ਆਵਾਜ਼ ਬੰਦ ਕੀਤੀ ਜਾ ਰਹੀ ਆ। ਸਾਡੇ ਸਿੱਖਾਂ ਦੇ ਇੱਥੇ ਜਿਹੜੇ ਸ਼ਹੀਦੀ ਦਿਹਾੜੇ ਆ ਉਹ ਨਹੀਂ ਮਨਾਉਣ ਦਿੱਤੇ ਜਾ ਰਹੇ। ਜਦੋਂ ਅਸੀਂ ਪਿਛਲੇ ਮਹੀਨੇ ਕੌਂਸਲ ਦੇ ਵਿੱਚ ਵਾਈਸ ਪ੍ਰੈਜ਼ੀਡੈਂਟ ਜਿੱਤ ਕੇ ਆਏ ਆ ਤਾਂ ਸਾਨੂੰ ਮੈਨੂੰ ਮਤਲਬ ਪਰਸਨਲੀ ਆਫਿਸ ਦੇ ਵਿੱਚ ਬੁਲਾ ਕੇ ਡੀਐਸਡਬਲਯੂ ਵੱਲੋਂ ਇਹ ਕਿਹਾ ਗਿਆ ਕਿ ਤੁਸੀਂ ਆਪਣੇ ਦਫ਼ਤਰ ਦੇ ਵਿੱਚੋਂ ਭਾਈ ਜਸਵੰਤ ਸਿੰਘ ਖਾਲੜਾ ਜੀ ਦੀ ਜਿਹੜੀ ਫੋਟੋ ਆ ਉਹ ਉਤਾਰ ਦਿਓ। ਉਹਨਾਂ ਨੇ ਮੈਨੂੰ ਇੱਕ ਹਫ਼ਤਾ ਹਰਾਸ ਕੀਤਾ, ਪਰ ਜਦੋਂ ਬਰਾਬਰ ਦਸ ਦਿਨ ਬਾਅਦ ਪ੍ਰੈਜ਼ੀਡੈਂਟ ਦੇ ਆਫਿਸ ਦੇ ਵਿੱਚ ਸਵਾਮੀ ਵਿਵੇਕਾਨੰਦ ਦੀ ਫੋਟੋ ਲੱਗ ਜਾਂਦੀ ਆ, ਉਦੋਂ ਮੈਨੂੰ ਉਦੋਂ ਮੈਨੂੰ ਇਹਨਾਂ ਨੇ ਹਰਾਸਮੈਂਟ ਕਰਨੀ ਬੰਦ ਕਰਤੀ, ਕਿਉਂਕਿ ਉਹਨਾਂ ਨੇ ਵੀ ਫਿਰ ਬਰਾਬਰ ਫੋਟੋ ਲਾ ਲਈ ਸੀਗੀ। ਜੇ ਮੇਰੀ ਫੋਟੋ ਉਤਰਵਾਉਂਦੇ, ਭਾਈ ਖਾਲੜਾ ਜੀ ਦੀ ਫੋਟੋ ਉਤਰਵਾਉਂਦੇ, ਤਾਂ ਫਿਰ ਪ੍ਰਧਾਨ ਦੇ ਦਫ਼ਤਰ 'ਚ ਵੀ ਇਹਨਾਂ ਨੂੰ ਫੋਟੋ ਉਤਰਵਾਉਣੀ ਪੈਣੀ ਸੀ। ਮੈਂ ਪੰਜਾਬ ਯੂਨੀਵਰਸਿਟੀ ਦੀ ਆਰਐਸਐਸ ਦੀ ਐਡਮਿਨਿਸਟ੍ਰੇਸ਼ਨ ਨੂੰ ਦੱਸਣਾ ਚਾਹੂੰਗਾ, ਤੁਸੀਂ ਸਾਡਾ ਆਡੀਟੋਰੀਅਮ ਨਹੀਂ ਸਾਨੂੰ ਦਿੱਤਾ, ਸਾਡਾ ਸੈਮੀਨਾਰ ਕੈਂਸਲ ਕੀਤਾ ਨਾ, ਅਸੀਂ ਡੰਕੇ ਦੀ ਚੋਟ ਤੇ ਸੋਮਵਾਰ ਨੂੰ ਉਹੀ ਤਰੀਕ ਨੂੰ ਉਹੀ ਟਾਈਮ ਤੇ ਪੰਜਾਬ ਯੂਨੀਵਰਸਿਟੀ ਕੈਂਪਸ ਦੇ ਵਿੱਚ ਸੈਮੀਨਾਰ ਕਰਾਵਾਂਗੇ। ਜੇ ਰੋਕ ਸਕਦੇ ਹਾਂ ਤਾਂ ਰੋਕ।